ਦੋਸਤੋ, ਅਠਾਰ੍ਹਵੀਂ ਲੋਕ ਸਭਾ ਦੀਆਂ ਚੋਣਾਂ ਦੇ ਐਲਾਨ ਤੋਂ ਬਾਅਦ ਪੰਜਾਬ ਅੰਦਰ ਰਾਜਸੀ ਪਾਰਟੀਆਂ ਵੱਲੋਂ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਨੇ। ਇਸ ਵਾਰ ਪੰਜਾਬ ਅੰਦਰ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਬਾਦਲ, ਆਮ ਆਦਮੀ ਪਾਰਟੀ ਤੋਂ ਇਲਾਵਾ ਭਾਜਪਾ ਵੀ ਮੈਦਾਨ ਵਿੱਚ ਹੈ ਤੇ ਚੌਮੁਖੀ ਪੰਜਾਬ ਵਿੱਚ ਮੁਕਾਬਲਾ ਹੋਣ ਜਾ ਰਿਹਾ। ਦੋ ਪਾਰਟੀਆਂ ਜਿਨ੍ਹਾਂ ਵਿੱਚ ਭਾਜਪਾ ਤੇ ਆਮ ਆਦਮੀ ਪਾਰਟੀ, ਇਹਨਾਂ ਦੀਆਂ ਇਹ ਸੱਤਾ ਤੇ ਕਾਬਜ਼ ਨੇ। ਭਾਜਪਾ ਦੀ ਕੇਂਦਰ ਵਿੱਚ ਸਰਕਾਰ ਅਤੇ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ। ਇਸ ਤੋਂ ਇਲਾਵਾ ਕਾਫੀ ਸਮਾਂ ਲੋਕ ਦਲਾਂ ਤੇ ਰਾਜ ਕਰਨ ਵਾਲੀ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ, ਜੋ ਅਸਮਾਨ ਤੋਂ ਫਰਸ਼ ਤੇ ਆ ਗਈ ਸੀ, ਨੇ ਸੰਭਲਣ ਲਈ ਆਪਣੇ ਯਤਨ ਸ਼ੁਰੂ ਕੀਤੇ ਹੋਏ ਨੇ ਤੇ ਕਿਸੇ ਹੱਦ ਤੱਕ ਉਹ ਇਸ ਵਿੱਚ ਕਾਮਯਾਬੀ ਹੋਈ ਹੈ। ਲੋਕਾਂ ਵਿੱਚ ਪੰਜਾਬ ਬਚਾਓ ਯਾਤਰਾ ਲੈ ਕੇ ਜਾਣ ਦੇ ਅਸਰ ਕਿਧਰੇ ਨਾ ਕਿਧਰੇ ਦੇਖਣ ਨੂੰ ਜ਼ਰੂਰ ਮਿਲ ਰਹੇ ਨੇ ਤੇ ਇਸ ਦਾ ਕੋਈ ਵਿਰੋਧ ਵੀ ਨਹੀਂ ਹੋਇਆ ਲੋਕਾਂ ਦੇ ਵਿੱਚ। ਆਮ ਚੱਲਦਾ ਸੀ ਕਿ ਬਰਗਾੜੀ ਕਾਂਡ ਦੇ ਸੰਬੰਧ ਵਿੱਚ ਲੈ ਕੇ ਅਕਾਲੀ ਦਲ ਨੂੰ ਲੋਕਾਂ ਦਾ ਸਾਹਮਣਾ ਕਰਨਾ ਪਊ ਸਵਾਲਾਂ ਦਾ, ਕੋਈ ਇਸ ਤਰ੍ਹਾਂ ਦੀ ਘਟਨਾ ਪੰਜਾਬ ਬਚਾਓ ਯਾਤਰਾ ਦੇ ਦਰਮਿਆਨ ਕੋਈ ਦੇਖਣ ਨੂੰ ਮਿਲੀ ਨਹੀਂ। ਤੇ ਦੂਸਰੇ ਪਾਸੇ ਜਿੱਥੇ ਕਿਸਾਨਾਂ ਨੇ ਭਾਜਪਾ ਦੇ ਉਮੀਦਵਾਰਾਂ ਨੂੰ ਪੰਜਾਬ ਵਿੱਚ ਘੇਰਨ ਲਈ ਐਲਾਨ ਕੀਤਾ ਹੋਇਆ, ਉੱਥੇ ਉਹਨਾਂ ਨੇ ਪੰਜਾਬ ਵਿੱਚ ਕਾਬਜ ਸੱਤਾ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਸਵਾਲ ਖੜ੍ਹੇ ਕਰਨ ਦਾ ਉਹਨਾਂ ਨੇ ਨਿਰਣਾ ਲਿਆ ਹੋਇਆ। ਸੋ ਇਹ ਸਾਰੇ ਘਟਨਾਕ੍ਰਮ ਦੇ ਦਰਮਿਆਨ ਪੰਜਾਬ ਵਿੱਚ ਮਾਹੌਲ ਭਖਣਾ ਸ਼ੁਰੂ ਹੋ ਗਿਆ। ਭਾਵੇਂ ਅਜੇ ਮੁਕੰਮਲ ਪੰਜਾਬ ਦੇ ਵਿੱਚ ਕਈ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਦੇ ਐਲਾਨ ਨਹੀਂ ਕੀਤੇ, ਜਿਸ ਕਰਕੇ ਅਜੇ ਸਥਿਤੀ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੈਗੀ ਆ, ਪਰ ਫਿਰ ਵੀ ਲੋਕਾਂ ਦੇ ਵਿੱਚ ਇਹ ਗੱਲਾਂ ਸ਼ੁਰੂ ਹੋ ਚੁੱਕੀਆਂ ਨੇ ਤੇ ਲੋਕ ਆਪਣੇ ਨਿਰਣੇ ਦੇਣੇ ਸੱਥਾਂ ਦੇ ਵਿੱਚ ਸ਼ੁਰੂ ਕਰ ਚੁੱਕੇ ਨੇ। ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਵੀ ਕਿ ਭਾਜਪਾ ਵੀ ਪੰਜਾਬ ਅੰਦਰ ਆਪਣੇ ਬਲਬੂਤੇ ਇਸ ਟਾਈਮ ਇਕੱਲਿਆਂ ਚੋਣ ਲੜਨ ਜਾ ਰਹੀ ਆ ਅਤੇ ਕਿਹੜੀ ਰਣਨੀਤੀ ਤਹਿਤ ਪੰਜਾਬ ਨੂੰ ਜਿੱਤਣ ਦੀਆਂ ਉਹਨਾਂ ਦੀਆਂ ਸਕੀਮਾਂ ਨੇ, ਇਹ ਇਹਦੇ ਬਾਰੇ ਰਾਜਨੀਤਿਕ ਲੋਕ ਮਾਹਰ ਜਿਹੜੇ ਹੈਗੇ ਨੇ ਉਹ ਨਿਰਣੇ ਕੱਢ ਸਕਦੇ ਨੇ। ਵੈਸੇ ਭਾਜਪਾ ਇੱਕ ਹਿੰਦੂ ਪੱਤਾ ਖੇਡਦੀ ਨਜ਼ਰ ਆ ਰਹੀ ਹੈ ਤੇ ਇਸ ਦੇ ਨਾਲ ਹੀ ਉਹ ਆਪਣੀਆਂ ਵਿਰੋਧੀ ਪਾਰਟੀਆਂ ਨੂੰ ਲੰਮੇ ਹੱਥੀਂ ਲੈਂਦੀ ਆ ਰਹੀ ਹੈ, ਜਿਵੇਂ ਕਿ ਈਡੀ ਡਰਾਵੇ ਦੇ ਨਾਲ ਭ੍ਰਿਸ਼ਟਾਚਾਰ 'ਚ ਲਿਬੜੇ ਜਿਹੜੇ ਵਿਰੋਧੀ ਪਾਰਟੀਆਂ ਦੇ ਐਮ ਪੀ ਜਾਂ ਐਮ ਐਲ ਏ ਜਾਂ ਕੋਈ ਹੋਰ ਆਗੂ ਨੇ, ਉਹ ਛਾਲਾਂ ਮਾਰ ਕੇ ਭਾਜਪਾ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ ਤੇ ਉਹਨਾਂ ਨੂੰ ਭਾਜਪਾ ਵੱਲੋਂ ਟਿਕਟ ਵੀ ਦਿੱਤੀ ਜਾ ਰਹੀ ਹੈ, ਜਿਸ ਕਰਕੇ ਜਿਹੜੇ ਭਾਜਪਾ ਦੇ ਕਿਸਾਨ ਸੰਘਰਸ਼ ਦੌਰਾਨ ਜਿਨ੍ਹਾਂ ਨੇ ਮਿਹਨਤ ਕੀਤੀ ਸੀ ਭਾਜਪਾ ਪਾਰਟੀ ਨੂੰ ਪੰਜਾਬ 'ਚ ਖੜ੍ਹਾ ਕਰਨ ਵਾਸਤੇ, ਉਹਨਾਂ ਅੰਦਰ ਵੀ ਕਿਸੇ ਨਾ ਕਿਸੇ ਨਾਰਾਜ਼ਗੀ ਦੇਖਣ ਨੂੰ ਮਿਲ ਰਹੀ ਹੈ ਤੇ ਮਿਲੇਗੀ, ਕਿਉਂਕਿ ਭਾਜਪਾ ਕੋਲ ਆਪਣੇ ਕੋਈ ਇੰਨੇ ਚਿਹਰੇ ਨਹੀਂ ਉਹਨਾਂ ਨੂੰ ਨਜ਼ਰ ਆ ਰਹੇ ਪੰਜਾਬ ਦੇ ਵਿੱਚ ਉਮੀਦਵਾਰ ਐਲਾਨਣ ਲਈ। ਸੋ ਇਸ ਕਰਕੇ ਉਹ ਜਿਹੜੇ ਚਿਹਰੇ ਪਹਿਲਾਂ ਹੀ ਲੋਕਾਂ 'ਚ ਚਰਚਿਤ ਨੇ, ਭਾਵੇਂ ਉਹ ਦੂਸਰੀਆਂ ਪਾਰਟੀਆਂ ਦੇ ਨੇ, ਉਹਨਾਂ ਨੂੰ ਉਹ ਟਿਕਟ ਦੇ ਰਹੀ ਹੈ। ਸੋ ਇਸ ਕਰਕੇ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਦੇਖਣ ਨੂੰ ਮਿਲੂਗਾ ਕਿ ਵੱਖ-ਵੱਖ ਪਾਰਟੀਆਂ ਦੇ ਆਗੂ, ਲੀਡਰ ਸਾਹਿਬਾਨ ਉਹ ਭਾਜਪਾ ਵੱਲ ਨੂੰ ਦੌੜਦੇ ਨਜ਼ਰ ਆਉਣਗੇ, ਜਿਸ ਦੀ ਤਾਜ਼ਾ ਮਿਸਾਲ ਲੁਧਿਆਣਾ ਲੋਕ ਸਭਾ ਤੋਂ ਦੋ ਵਾਰ ਕਾਂਗਰਸ ਪਾਰਟੀ ਵੱਲੋਂ ਜਿੱਤੇ ਉਮੀਦਵਾਰ ਰਵਨੀਤ ਸਿੰਘ ਬਿੱਟੂ, ਜੋ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤੇ ਨੇ ਤੇ ਕਾਂਗਰਸ ਪਾਰਟੀ ਨਾਲ ਸ਼ੁਰੂ ਤੋਂ ਜੁੜੇ ਹੋਏ ਨੇ, ਉਹਨਾਂ ਨੇ ਵੀ ਇਸ ਵਾਰ ਪਹਿਲਾਂ ਲੋਕ ਸਭਾ ਦੀ ਇਹ ਸੀਟ ਤੋਂ ਟਿਕਟ ਪਾਰਟੀ ਤੋਂ ਮੰਗੀ ਸੀ ਤੇ ਇਸ ਲਈ ਉਹਨੇ ਕਾਫੀ ਫੜਫੜਾ ਕੀਤੀ ਸੀ। ਪਰ ਮੈਨੂੰ ਲੱਗਿਆ ਵੀ ਜਿਸ ਤਰ੍ਹਾਂ ਉਹਨਾਂ ਨਾਲ ਪਿਛਲੇ ਕਾਰਜਕਾਲ ਦੌਰਾਨ ਲੋਕਾਂ ਵਿੱਚ ਉਹ ਵਿਚਰੇ ਨਹੀਂ ਸੀ ਤੇ ਉਹਨਾਂ ਨੇ ਲੋਕਾਂ ਦਾ ਸੱਤਾ 'ਤੇ ਰਹਿ ਕੇ ਮਤਲਬ ਵਿਕਾਸ ਤਾਂ ਕੀ ਕਰਨਾ ਸੀ, ਸਗੋਂ ਲੋਕਾਂ ਦਾ ਧੰਨਵਾਦ ਕਰਨ ਨਹੀਂ ਸੀ ਆਈ ਵੋਟਰਾਂ ਦਾ ਉਹ। ਇਸ ਕਰਕੇ ਉਹਨਾਂ ਦਾ ਵੱਡੀ ਪੱਧਰ 'ਤੇ ਪਿੰਡਾਂ ਦੇ ਵਿੱਚ ਵਿਰੋਧ ਹੋਣਾ ਸੀ ਤੇ ਸ਼ਾਇਦ ਪਾਰਟੀ ਨੇ ਇਸੇ ਕਰਕੇ ਉਹਨਾਂ ਨੂੰ ਟਿਕਟ ਦੇਣ ਦੀ ਪਹਿਲ ਨਹੀਂ ਕੀਤੀ ਸੀ, ਜਾਂ ਉਹ ਖੁਦ ਬਿੱਟੂ ਕਿਸੇ ਕਾਰਨਾਂ ਕਰਕੇ ਮਤਲਬ ਉਹਦੇ ਦਿਮਾਗ ਦੇ ਵਿੱਚ ਉਹ ਗੱਲ ਸੀ ਤੇ ਜਿਸ ਕਰਕੇ ਉਹਨੇ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ। ਤੇ ਮੈਂ ਸਮਝਦਾ ਇਸ ਭਾਜਪਾ ਵਿੱਚ ਸ਼ਮੂਲੀਅਤ ਕਰਨ ਦੇ ਸੰਬੰਧ ਵਿੱਚ ਵੀ ਪੰਜਾਬ ਦੇ ਜਿਹੜੇ ਆਗੂ ਸੀ ਭਾਜਪਾ ਦੇ, ਉਹਨਾਂ ਨੂੰ ਵੀ ਇਸ ਗੱਲ ਦਾ ਭਿਣਕ ਨਹੀਂ ਸੀ ਪਈ ਤੇ ਵੱਡੇ ਲੀਡਰਾਂ ਦੇ ਸੰਪਰਕ 'ਚ ਦਿੱਲੀ ਉਹਨਾਂ ਨੇ ਜੁਆਇਨ ਕੀਤੀ ਸੀ ਭਾਜਪਾ, ਤੇ ਭਾਜਪਾ ਨੇ ਉਹਨਾਂ ਨੂੰ ਜੋ ਉਹਨਾਂ ਦੀ ਕਮਿਟਮੈਂਟ ਹੋਈ ਸੀ ਲੁਧਿਆਣਾ ਤੋਂ ਇਹ ਟਿਕਟ ਐਮਪੀ ਦੀ ਇਲੈਕਸ਼ਨ ਲਈ ਉਹਨਾਂ ਨੂੰ ਦੇ ਦਿੱਤੀ ਹੈ। ਪਰ ਉਸ ਲਈ ਇਹ ਟਿਕਟ ਤੇ ਜਿੱਤਣਾ ਤਾਂ ਇੱਕ ਪਾਸੇ, ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਜਾਣਾ ਵੀ ਮੁਸ਼ਕਲ ਜਾਪਦਾ, ਕਿਉਂਕਿ ਜਿੱਥੇ ਪੰਜਾਬ ਦੇ ਲੋਕਾਂ ਵੱਲੋਂ, ਖਾਸ ਕਰ ਕਿਸਾਨਾਂ ਵੱਲੋਂ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕਰਨ ਦਾ ਨਿਰਣਾ ਲਿਆ ਗਿਆ ਹੈ, ਉੱਥੇ ਕਾਂਗਰਸ ਪਾਰਟੀ ਦਰਮਿਆਨ ਦੌਰਾਨ ਜਦੋਂ ਉਹ ਐਮਪੀ ਸੀ ਤਾਂ ਉਹ ਲੋਕਾਂ ਦੇ ਵਿੱਚ ਵਿਚਰੇ ਨਹੀਂ ਸਨ। ਇਸ ਕਰਕੇ ਡਬਲ ਵਿਰੋਧ ਉਹਦਾ ਹੋਣਾ ਲਾਜ਼ਮੀ ਹੈ। ਵਿਰੋਧ ਦਾ ਇੱਕ ਵੱਡਾ ਕਾਰਨ ਹਠੂਰ ਇਲਾਕੇ ਵਿੱਚ ਇਹ ਵੀ ਹੈ ਕਿ ਹਠੂਰ ਇਲਾਕੇ ਦੀਆਂ ਸੜਕਾਂ ਜੋ ਕਿ ਪਿਛਲੇ ਇੱਕ ਦਹਾਕੇ ਤੋਂ ਉੱਪਰ ਟੁੱਟੀਆਂ ਹੋਈਆਂ ਸਨ, ਗੁਰੂ ਗੋਬਿੰਦ ਸਿੰਘ ਮਾਰਗ ਤੇ ਹਠੂਰ ਦੀਆਂ ਸੜਕਾਂ, ਉਹਦੇ ਸੰਬੰਧ ਵਿੱਚ ਉਹ ਰਵਨੀਤ ਬਿੱਟੂ ਨੂੰ ਲਿਖਤੀ ਔਰ ਜ਼ੁਬਾਨੀ ਮਿਲ ਕੇ ਬਹੁਤ ਵਾਰ ਕਹਿ ਚੁੱਕੇ ਸਨ ਵੀ ਇਹ ਸੜਕਾਂ ਬਣਾਈਆਂ ਜਾਣ, ਤੇ ਉਹ ਸੜਕਾਂ ਇਹਨਾਂ ਨੇ ਬਣਾਉਣੀਆਂ ਤਾਂ ਕੀ ਸੀ, ਲੋਕਾਂ ਦੇ ਵਿੱਚ ਵੀ ਆਏ ਨਹੀਂ ਸੀ। ਇਸ ਕਰਕੇ ਲੋਕਾਂ ਨੇ, ਇਲਾਕਿਆਂ ਦੇ ਨੇ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਪੰਚਾਇਤਾਂ, ਪਿੰਡਾਂ ਦੇ ਆਮ ਲੋਕ ਸਾਰੇ ਇਕੱਠੇ ਹੋ ਕੇ, ਮਾਈਆਂ ਭਾਈਆਂ ਨੇ ਸਾਰਿਆਂ ਨੇ ਇਹ ਲੱਖੇ ਪਿੰਡ ਵਿੱਚ ਧਰਨਾ ਦਿੱਤਾ ਸੀ, ਜੋ ਅਠੱਤੀ ਦਿਨ ਲਗਾਤਾਰ ਦਿਨ ਰਾਤ ਚੱਲਿਆ ਸੀ। ਇਸ ਦਰਮਿਆਨ ਵੀ ਰਵਨੀਤ ਬਿੱਟੂ ਕਦੇ ਵੀ ਲੋਕਾਂ ਦੇ ਵਿੱਚ ਆ ਕੇ ਇਹ ਹਾਅ ਦਾ ਨਾਅਰਾ ਨਹੀਂ ਮਾਰ ਸਕਿਆ ਤੇ ਇਸ ਕਰਕੇ ਰਵਨੀਤ ਬਿੱਟੂ ਨੂੰ ਇਹਨਾਂ ਪਿੰਡਾਂ ਦੇ ਵਿੱਚ ਵੀ ਵੱਡਾ ਵਿਰੋਧ ਦੇਖਣ ਨੂੰ ਮਿਲੇਗਾ। ਤੇ ਦੂਸਰਾ, ਪੰਜਾਬ ਅੰਦਰ ਲੋਕਾਂ ਨੇ ਜੋ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਇੱਕ ਨੂੰ ਇੱਕ ਵੱਡੀ ਜਿੱਤ ਦੇ ਕੇ ਸੱਤਾ ਸੌਂਪੀ ਸੀ, ਪਰ ਆਪਣੇ ਕਾਰ ਦੋ ਸਾਲਾਂ ਦੇ ਕਾਰਜਕਾਲ ਦੌਰਾਨ ਵੀ ਇਹ ਪਾਰਟੀ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਨਿਭਾਉਣ 'ਚ ਅਸਮਰਥ ਜਾਪਦੀ ਆ, ਕਿਉਂਕਿ ਵੱਡੇ ਜਿਹੜੇ ਮ- ਮਸਲੇ ਸੀਗੇ ਉਹਨਾਂ ਵਿੱਚ ਸੀਗਾ ਚਿੱਟੇ ਨਸ਼ੇ ਦਾ ਜੋ ਵਪਾਰ ਚੱਲ ਰਿਹਾ, ਨੌਜਵਾਨ ਮਰ ਰਹੇ ਨੇ ਧੜਾਧੜ। ਅੱਜ ਵੀ ਉਹ ਉਵੇਂ ਹੀ ਧੜਾਧੜ ਨਸ਼ਾ ਚਿੱਟਾ ਵਿਕ ਰਿਹਾ, ਅੱਗੇ ਨਾਲੋਂ ਸੌਖੇ ਢੰਗ ਨਾਲ ਵਿਕ ਰਿਹਾ ਔਰ ਕਦੇ ਕਿਧਰੇ ਵੀ ਕੋਈ ਜ਼ਿਕਰ ਨਹੀਂ ਹੋਇਆ ਇਸ ਦਾ, ਕਿਸੇ ਨਾ ਕਿਸੇ ਐਮ ਐਲ ਏ ਨੇ ਜਾਂ ਕਿਸੇ ਐਮ ਪੀ ਨੇ, ਨਾ ਕਿਸੇ ਸਰਕਾਰ ਨੇ ਕੋਈ ਇਸ ਸੰਬੰਧੀ ਕੋਈ ਗੱਲ ਕੀਤੀ ਹੈ, ਨਾ ਪੁਲਿਸ ਨੇ ਹੀ ਕੋਈ ਖਾਸ ਕਾਰਵਾਈ ਕੀਤੀ ਹੈ। ਅਖਬਾਰ ਖਾਲੀ ਪਏ ਨੇ, ਇੱਦਾਂ ਲੱਗਦਾ ਜਿਵੇਂ ਚਿੱਟਾ ਨਸ਼ਾ ਹੁਣ ਵਿਕਣੋਂ ਹਟ ਗਿਆ, ਪਰ ਅੱਗੇ ਨਾਲੋਂ ਵੱਧ ਵਿਕ ਰਿਹਾ ਤੇ ਆਏ ਦਿਨ ਨੌਜਵਾਨ ਚਿੱਟੇ ਦੇ ਨਾਲ ਮਰ ਰਹੇ ਨੇ। ਹਠੂਰ ਵਿੱਚ ਕਿੰਨੀਆਂ ਮੌਤਾਂ ਹੋ ਗਈਆਂ ਜਿਨ੍ਹਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਆ। ਰਸੂਲਪੁਰ ਪਿੰਡ ਵਿੱਚ ਵੀ ਚਿੱਟੇ ਨਸ਼ੇ ਨਾਲ ਨੌਜਵਾਨ ਨੇ ਇੱਕ ਨੇ ਫਾਹਾ ਲੈ ਲਿਆ ਸੀ ਅਤੇ ਕੱਲ੍ਹ ਪਰਸੋਂ ਦੀ ਗੱਲ ਆ ਕਿ ਲੱਖੇ ਪਿੰਡ 'ਚ ਵੀ ਇੱਕ ਚਿੱਟੇ ਨਸ਼ੇ ਨੇ ਨੌਜਵਾਨ ਦੀ ਮੌਤ ਹੋਈ ਹੈ ਨੌਜਵਾਨ ਦੀ। ਸੋ ਇਸ ਕਰਕੇ ਇਹ ਵੱਡੀ ਜਿਹੜੀ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਉਮੀਦ ਲਾਈ ਸੀ ਕਿ ਉਹ ਚਿੱਟੇ ਦਾ ਵਪਾਰ ਖਤਮ ਕਰ ਦੇਣਗੇ, ਇਹ ਕੜੀ ਤੋੜ ਦੇਣਗੇ, ਉਹ ਨਹੀਂ ਟੁੱਟ ਸਕੀ, ਸਗੋਂ ਅੱਗੇ ਨਾਲੋਂ ਵੀ ਵੱਧ ਇਹ ਚਿੱਟਾ ਨਸ਼ਾ ਵਿਕ ਰਿਹਾ। ਉਹ ਇਸ ਕਰਕੇ ਸਰਕਾਰ ਇਹ ਵਾਅਦਾ ਬਿਲਕੁਲ ਨਹੀਂ ਨਿਭਾ ਸਕੀ। ਦੂਸਰੇ ਪਾਸੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਨਹੀਂ ਪੂਰੀਆਂ ਕਰ ਸਕੀਆਂ। ਉਹਨਾਂ ਨੇ ਵੀ ਆਈ ਪੀ ਕਲਚਰ ਤੋੜਨ ਦੀ ਗੱਲ ਕੀਤੀ ਸੀ, ਪਰ ਉਸ ਉਵੇਂ ਹੀ ਮੁੱਖ ਮੰਤਰੀ ਭਗਵੰਤ ਮਾਨ ਸ਼ਰੇਆਮ ਵੱਡੀ ਫੋਰਸ ਦੇ ਨਾਲ ਲੋ ਜਾਂਦਾ ਹੈ ਤੇ ਆਮ ਲੋਕਾਂ ਨੂੰ ਮਿਲਣਾ ਵੀ ਮੁਸ਼ਕਲ ਹੋ ਜਾਂਦਾ ਤੇ ਰੇਤ ਮਾਫੀਆ ਕੋਈ ਖਤਮ ਨਹੀਂ ਹੋਇਆ, ਭ੍ਰਿਸ਼ਟਾਚਾਰ ਸ਼ਰੇਆਮ ਚੱਲ ਰਿਹਾ। ਇਹ ਸਾਰੇ ਗੱਲਾਂ ਜਿਹੜੀਆਂ ਹੈਗੀਆਂ, ਨਜਾਇਜ਼ ਕਬਜ਼ੇ ਛਡਾਉਣ ਦੀ ਗੱਲ ਕੀਤੀ ਸੀ, ਉਹ ਕਿਧਰੇ ਵੀ ਕੋਈ ਨਜਾਇਜ਼ ਕਬਜ਼ਾ ਛਡਾਉਣ ਦੀ ਇਸ ਇਲਾਕੇ ਦੇ ਵਿੱਚ ਕੋਈ ਗੱਲ ਨਹੀਂ ਹੋਈ। ਸੋ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਵੀ ਲੋਕਾਂ ਵਿੱਚ ਇਸ ਵਾਰ ਜਾਣਾ ਤੇ ਲੋ ਵੋਟਾਂ ਮੰਗਣੀਆਂ ਮੁਸ਼ਕਲ ਜਾਪਦੀ ਹੈ। ਸੋ ਰੇਤ ਦੇ ਭਾਅ ਅਸਮਾਨੀ ਚੜ੍ਹ ਚੁੱਕੇ ਨੇ ਤੇ ਆਪਣੇ ਪੰਜਾਬ ਕਾਂਗਰਸ ਦੀ ਜੇ ਗੱਲ ਕਰੀਏ, ਇਹਦੀ ਸਥਿਤੀ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੈਗੀ। ਇਸ ਦੇ ਕਈ ਵੱਡੇ ਆਗੂ ਜਿਵੇਂ ਸੁਨੀਲ ਜਾਖੜ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਪਤਨੀ ਪਰਨੀਤ ਕੌਰ, ਰਵਨੀਤ ਬਿੱਟੂ, ਇਹ ਸਾਰੇ ਕਾਂਗਰਸ ਛੱਡ ਕੇ ਭਾਜਪਾ ਵਿੱਚ ਚਲੇ ਗਏ ਨੇ ਤੇ ਉਹ ਅਹੁਦਿਆਂ ਤੇ ਬਿਰਾਜਮਾਨ ਹੋ ਗਏ ਨੇ। ਤੇ ਬਿੱਟੂ ਤਾਂ ਜਿਵੇਂ ਕਿ ਲੋਕ ਸਭਾ ਦੀ ਲੁਧਿਆਣੇ ਤੋਂ ਉਮੀਦਵਾਰ ਵੀ ਹੈਗੇ ਬਣ ਗਏ ਨੇ। ਅਜਿਹੇ 'ਚ ਕਾਂਗਰਸ ਦੀ ਦਿੱਲੀ ਤੇ ਪੰਜਾਬ ਦੀ ਲੀਡਰਸ਼ਿਪ ਵਿੱਚ ਵੀ ਪੂਰੀ ਤਰ੍ਹਾਂ ਤਾਲਮੇਲ ਬੈਠਣ ਦੀਆਂ ਉਲਝਣਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਦਿੱਲੀ ਦੀ ਜਿਹੜੀ ਹੈਗੀ ਆ ਲੀਡਰਸ਼ਿਪ, ਉਹ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨੀ ਚਾਹੁੰਦੀ ਸੀ ਇਹ ਇਲੈਕਸ਼ਨਾਂ ਦੇ ਵਿੱਚ, ਪਰ ਪੰਜਾਬ ਦੀ ਲੀਡਰਸ਼ਿਪ ਇਸ ਤੋਂ ਪਿੱਛੇ ਹੱਥ ਖਿੱਚਦੀ ਨਜ਼ਰ ਆਈ ਸੀ ਤੇ ਵਾਰ-ਵਾਰ ਉਹ ਗੱਲਾਂ ਸਾਹਮਣੇ ਕਰਦੀ ਸੀ। ਤੇ ਸੋ ਹੁਣ ਤਾਂ ਚਲੋ ਕਲੀਅਰ ਹੋ ਗਿਆ ਵੀ ਇਹਨਾਂ ਦੀ ਆਪਸ ਵਿੱਚ ਉਹ ਨਹੀਂ ਪੰਜਾਬ ਦੇ ਵਿੱਚ ਸਮਝੌਤਾ ਹੋਇਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਵੇਂ ਕਿ ਨਵਜੋਤ ਸਿੰਘ ਸਿੱਧੂ ਸਰਗਰਮ ਇੱਕ ਵਾਰ ਫਿਰ ਹੋਏ ਸੀ ਜੇਲ੍ਹ ਤੋਂ ਬਾਹਰ ਆਉਣ ਤੇ, ਤੇ ਪਰ ਉਹ ਫਿਰ ਇੱਕਦਮ ਗਾਇਬ ਹੋ ਗਏ ਨੇ ਤੇ ਉਹ ਜਿਵੇਂ ਕਿ ਕ੍ਰਿਕਟ ਦੇ ਮੈਚਾਂ ਦੇ ਵਿੱਚ ਕਮੈਂਟਰੀ ਕਰਨ ਚਲੇ ਗਏ। ਉਹਨਾਂ ਨੇ ਇਹ ਪਾਸਾ ਵੱਟਿਆ, ਕਿਉਂ ਵੱਟਿਆ, ਇਹ ਉਹ ਦੱਸ ਸਕਦੇ ਨੇ। ਪਰ ਪੰਜਾਬ ਦੇ ਲੋਕ ਨਵਜੋਤ ਸਿੰਘ ਸਿੱਧੂ ਨੂੰ ਵੀ ਬਹੁਤ ਪਸੰਦ ਕਰਦੇ ਸੀ। ਉਹਨਾਂ ਦੀ ਅਗਵਾਈ ਵਿੱਚ ਜੇ ਚੋਣ ਲੜੀ ਜਾਂਦੀ ਤਾਂ ਸ਼ਾਇਦ ਨਤੀਜੇ ਕੁਝ ਹੋਰ ਹੁੰਦੇ। ਪਰ ਫਿਰ ਵੀ ਅਜੇ ਕਿਉਂਕਿ ਲੀਡਰ ਬਹੁਤ ਨੇ, ਭਾਵੇਂ ਪ੍ਰਧਾਨ ਰਾਜਾ ਵੜਿੰਗ ਹੈਗਾ, ਪਰ ਫਿਰ ਵੀ ਹਰੇਕ ਲੀਡਰ ਆਪਣੇ ਆਪਣੀ ਹੋਂਦ ਦਾ ਅਹਿਸਾਸ ਕਰਵਾ ਰਿਹਾ, ਜਿਸ ਕਰਕੇ ਇੱਕ ਲੀਡਰ ਦੀ ਅਗਵਾਈ ਵਿੱਚ ਪੰਜਾਬ ਵਿੱਚ ਚੋਣਾਂ ਲੜਨੀਆਂ ਮੁਸ਼ਕਲ ਹੋ ਰਹੀਆਂ ਜਾਪਦੀਆਂ ਨੇ। ਤੇ ਇਸ ਕਰਕੇ ਇਹਨਾਂ ਦਰਮਿਆਨ ਮਤਲਬ ਕਿ ਕਿ ਪੰਜਾਬ ਦੇ ਵਿੱਚ ਕਾਂਗਰਸ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਉਮੀਦਵਾਰ ਆਪਣੇ ਸਾਰੇ ਖੜ੍ਹੇ ਕਰਦੀ ਹੈ ਲੁਧਿਆਣੇ ਤੋਂ ਵੀ ਅਜੇ ਤੱਕ ਇਹਨਾਂ ਨੇ ਸਪਸ਼ਟ ਨਹੀਂ ਕੀਤਾ। ਸੋ ਦੇਖਦੇ ਆ ਉਹ ਮਤਲਬ ਕਿਸ ਤਰ੍ਹਾਂ ਇਹ ਕੁੱਲ ਮਿਲਾ ਕੇ ਵੀ ਨਤੀਜੇ ਸਾਹਮਣੇ ਆਉਂਦੇ ਆ, ਜੇ ਉਮੀਦਵਾਰਾਂ ਤੇ ਵੀ ਡਿਪੈਂਡ ਕਰਦਾ ਵੀ ਉਹ ਕਿਸ ਤਰ੍ਹਾਂ ਦੇ। ਤੇ ਲੁਧਿਆਣੇ ਤੋਂ ਅਜੇ ਅਕਾਲੀ ਦਲ ਨੇ ਵੀ ਕੋਈ ਆਪਣਾ ਉਮੀਦਵਾਰ ਮੈਦਾਨ ਵਿੱਚ ਨਹੀਂ ਉਤਾਰਿਆ। ਸੋ ਇੱਥੇ ਇਹ ਗੱਲਾਂ ਆਮ ਲੋਕਾਂ ਵਿੱਚ ਚੱਲਦੀਆਂ ਨੇ ਕਿ ਜੇਕਰ ਅਕਾਲੀ ਦਲ ਲੁਧਿਆਣੇ ਤੋਂ ਮਨਪ੍ਰੀਤ ਸਿੰਘ ਇਆਲੀ ਨੂੰ, ਜੋ ਕਿ ਮੌਜੂਦਾ ਵਿਧਾਇਕ ਨੇ, ਉਹਨਾਂ ਨੂੰ ਟਿਕਟ ਇਹ ਦਿੰਦੇ ਨੇ ਤਾਂ ਉਹ ਟਿਕਟ ਕਾਫੀ ਵੱਡੀ ਪੱਧਰ ਤੇ ਲੋਕਾਂ ਦੇ ਵਿੱਚ ਉਹ ਹਰਮਨ ਪਿਆਰੇ ਨੇ, ਵਿਰੋਧੀ ਪਾਰਟੀਆਂ ਦੇ ਵਿੱਚ ਵੀ ਉਹਨਾਂ ਦੀ ਹਰਮਨ ਪਿਆਰਤਾ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਤੇ ਕੁੱਲ ਮਿਲਾ ਕੇ ਇਸ ਵਾਰ ਅਠਾਰ੍ਹਵੀਂ ਲੋਕ ਸਭਾ ਚੋਣਾਂ ਜੋ ਪੰਜਾਬ ਵਿੱਚ ਹੋਣ ਜਾ ਰਹੀਆਂ ਨੇ, ਇਹਦਾ ਚੌਂਕੋਣਾ ਮੁਕਾਬਲਾ ਦੇਖਣ ਨੂੰ ਮਿਲੇਗਾ ਤੇ ਰਾਜਨੀਤੀ ਦਾ ਇਸ ਵਾਰ ਊਠ ਕਿਸ ਕਰਵਟ ਬੈਠਦਾ, ਇਹ ਚੋਣਾਂ ਦੇ ਨਤੀਜੇ ਦੱਸਣਗੇ। ਆਪਾਂ ਦੇਖਦੇ ਰਹਾਂਗੇ, ਹੋਰ ਵੀ ਵਿਚਾਰਾਂ ਆਪਾਂ ਕਰਦੇ ਰਹਾਂਗੇ। ਤੇ ਤੁਹਾਨੂੰ ਇਹ ਵਿਚਾਰ ਕਿਸ ਤਰ੍ਹਾਂ ਲੱਗੇ, ਤੁਸੀਂ ਕੀ ਮਹਿਸੂਸ ਮਹਿਸੂਸ ਕਰਦੇ ਹੋ, ਇਹ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ ਆਪਣੇ ਵਿਚਾਰ। ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਵਿਚਾਰਾਂ ਨੂੰ ਸਰਵਣ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।